Waheguru ji ਕਾ Khalsa, ਸ੍ਰੀ waheguru ji ਕੀ ਫਤਿਹ। ਅੱਜ ਅਸੀਂ ਪਹੁੰਚੇ ਹਾਂ ਜੀ guru Gobind Singh Ji ਦੀ ਚਰਨ ਛੋਹ ਧਰਤੀ ਪ੍ਰਾਪਤ ਗੁਰਦੁਆਰਾ ਸ੍ਰੀ ਮੈਹਦੇਆਣਾ ਸਾਹਿਬ। ਇਹ ਗੁਰਦੁਆਰਾ ਮੈਹਦੇਆਣਾ ਸਾਹਿਬ ਦੀ ਬੜੀ ਖੂਬਸੂਰਤ ਇਮਾਰਤ, ਬਹੁਤ ਬਰੀਕੀ ਨਾਲ ਚਿੱਤਰਕਾਰੀ ਕੀਤੀ ਹੋਈ ਹੈ ਇਸ ਇਮਾਰਤ ਦੇ ਉੱਤੇ। ਤੇ ਇਹ ਹੈ ਜੀ ਉਹ ਢਾਬ ਜਿੱਥੇ guru Gobind Singh Ji ਨੇ ਇਸ਼ਨਾਨ ਕੀਤਾ ਸੀ। ਤੇ ਇਸ ਢਾਬ ਦਾ ਇਹ ਸਾਰਾ ਇਤਿਹਾਸ ਲਿਖਿਆ ਹੋਇਆ ਹੈ ਜੀ ਇੱਥੇ। ਤੇ ਨਿਸ਼ਾਨ ਸਾਹਿਬ ਖਾਲਸੇ ਦੇ ਹਮੇਸ਼ਾ ਝੂਲਦੇ ਰਹਿੰਦੇ ਨੇ। ਗੁਰੂ ਗੋਬਿੰਦ ਸਿੰਘ ਮਾਰਗ, ਅਨੰਦਪੁਰ ਸਾਹਿਬ ਤੋਂ ਤਲਵੰਡੀ ਸਾਬੋ, ਗੁਰਦੁਆਰਾ ਸ੍ਰੀ ਮੈਹਦੇਆਣਾ ਸਾਹਿਬ। ਤੇ ਇਹ ਹੈ ਜੀ ਸਿੱਖ ਰਾਜ ਦੇ ਆਖਰੀ ਰਾਜਾ ਮਹਾਰਾਜਾ ਦਲੀਪ ਸਿੰਘ ਦਾ ਬੁੱਤ। ਤੇ ਇਹ ਸੰਖੇਪ ਇਤਿਹਾਸ ਗੁਰਦੁਆਰਾ ਸ੍ਰੀ ਮੈਹਦੇਆਣਾ ਸਾਹਿਬ ਦੇ ਬਾਰੇ ਲਿਖਿਆ ਹੋਇਆ ਜੀ। ਗੁਰਦੁਆਰਾ ਮੈਹਦੇਆਣਾ ਸਾਹਿਬ ਦੇ ਵਿੱਚ ਜੋ ਮੇਨ ਖਿੱਚ ਦਾ ਕੇਂਦਰ ਹੈ, ਉਹ ਖਿੱਚ ਦਾ ਕੇਂਦਰ ਹੈ ਜੀ ਇੱਥੇ ਬਣੀਆਂ ਮੂਰਤੀਆਂ ਤੇ ਮੂਰਤੀਆਂ ਦੀ ਚਿੱਤਰਕਾਰੀ। ਬਹੁਤ ਸੋਹਣੀਆਂ ਮੂਰਤੀਆਂ ਬਣੀਆਂ ਹੋਈਆਂ ਨੇ, ਹੂਬਹੂ ਉਸੇ ਤਰ੍ਹਾਂ ਚਿੱਤਰਕਾਰ ਨੇ ਇਹਨਾਂ ਮੂਰਤੀਆਂ ਨੂੰ ਬਣਾਇਆ ਹੋਇਆ ਹੈ, ਮੂਰਤੀਕਾਰ ਨੇ। ਤੇ ਇਹ ਹੈ ਜੀ ਬਾਬਾ ਬੰਦਾ ਸਿੰਘ ਬਹਾਦਰ ਤੇ ਉਹਨਾਂ ਸਾਥੀਆਂ ਦੀਆਂ ਮੂਰਤੀਆਂ। ਤੇ ਇਹ ਦੇਖੋ ਸਿੰਘਾਂ ਦੀਆਂ ਮੂਰਤੀਆਂ, ਬਿਲਕੁਲ ਹੂਬਹੂ ਉਸੇ ਤਰ੍ਹਾਂ। ਤੇ ਇਹ ਜੀ ਸਿੱਖ ਕੌਮ ਦਾ ਮਹਾਨ ਜਰਨੈਲ ਹਰੀ ਸਿੰਘ ਨਲੂਆ ਜੀ, ਉਹਨਾਂ ਦੀ ਮੂਰਤੀ ਆ ਇਹ। ਸਿੱਖ ਇਤਿਹਾਸ ਸਾਡਾ ਕੁਰਬਾਨੀਆਂ ਨਾਲ ਭਰਿਆ ਹੋਇਆ ਜੀ। ਸਿੱਖੀ ਬਹੁਤ ਔਖੀ ਸਿੱਖਾਂ ਨੂੰ ਮਿਲੀ ਹੈ, ਬਹੁਤ ਕੁਰਬਾਨੀਆਂ ਤਸੀਹੇ ਦੇ ਕੇ ਸਿੱਖੀ ਮਿਲੀ ਹੈ। ਆਹ ਦੇਖੋ ਜੀ, ਸਾਰੀ ਇਹ ਮੂਰਤੀਆਂ ਦੇ ਰਾਹੀਂ ਦਰਸਾਇਆ ਹੋਇਆ, ਸਾਰਾ ਵਰਣਨ ਕੀਤਾ ਹੋਇਆ ਮੂਰਤੀਆਂ ਰਾਹੀਂ, ਕਿਵੇਂ ਕਿਵੇਂ ਸਿੱਖਾਂ ਦੇ ਉੱਤੇ ਮੁਗਲਾਂ ਨੇ ਜ਼ੁਲਮ ਕੀਤੇ ਸੀ, ਕਿੱਦਾਂ ਕਿੱਦਾਂ ਤਸੀਹੇ ਦਿੱਤੇ ਗਏ ਸੀ, ਛੋਟੇ ਛੋਟੇ ਬੱਚਿਆਂ ਨੂੰ ਤਸੀਹੇ ਦਿੱਤੇ ਗਏ ਸੀਗੇ। ਜਦੋਂ ਤੁਸੀਂ ਮੈਹਦੇਆਣਾ ਸਾਹਿਬ ਆਓਗੇ ਤਾਂ ਅੱਖਾਂ ਦਾ ਨਮ ਹੋਣਾ ਇੱਥੇ ਲਾਜ਼ਮੀ ਹੈ। ਦੇਖੋ ਸਿੰਘਾਂ ਨੂੰ ਕਿਵੇਂ ਚਰਖੜੀਆਂ 'ਤੇ ਚੜ੍ਹਾਇਆ ਜਾਂਦਾ ਸੀ। ਆਪਾਂ ਅਰਦਾਸ ਦੇ ਵਿੱਚ ਵੀ ਸੁਣਦੇ ਹਾਂ ਕਿ ਚਰਖੜੀਆਂ 'ਤੇ ਚੜ੍ਹੇ, ਉਹ ਸਾਰਾ ਇੱਥੇ ਦਿਖਾਇਆ ਗਿਆ ਮੂਰਤੀਆਂ ਦੇ ਰਾਹੀਂ। ਦੇਖੋ ਜੀ, ਭਾਈ ਤਾਰੂ ਸਿੰਘ ਦੀ ਖੋਪਰੀ ਲਾਹੀ ਮੁਗਲਾਂ ਨੇ, ਹੂਬਹੂ ਉੱਦਾਂ ਹੀ ਸਾਰਾ ਇੱਥੇ ਮੂਰਤੀਆਂ ਦੇ ਰਾਹੀਂ ਦਰਸਾਇਆ ਗਿਆ ਜੀ। ਇੱਕ ਇਹ ਵੀ ਸਿੰਘ ਦਿਖਾਏ ਹੋਏ ਨੇ ਘੋੜਿਆਂ 'ਤੇ। ਇਹ ਦੇਖੋ ਜੀ, ਜਿਹੜਾ ਮੱਸਾ ਰੰਗੜ ਦਾ ਸਿਰ ਲਾਹਿਆ ਸੀਗਾ ਸਿੰਘ ਨੇ।
ਬੱਚਿਆਂ ਨੂੰ ਇਹ ਜ਼ਰੂਰ ਦਿਖਾਉਣਾ ਚਾਹੀਦਾ ਜੀ ਗੁਰਦੁਆਰਾ, ਤਾਂ ਜੋ ਬੱਚੇ ਆਪਣੇ ਸਿੱਖ ਇਤਿਹਾਸ ਦੇ ਨਾਲ ਜੁੜ ਸਕਣ। ਇਹ ਨੇ ਭਾਈ ਮਨੀ ਸਿੰਘ ਜੀ, ਜਿਨ੍ਹਾਂ ਦਾ ਬੰਦ ਬੰਦ ਕੱਟਿਆ ਸੀ। ਅਤੇ ਇਹ ਦੇਖੋ ਜੀ, ਸਿੱਖਾਂ ਦੇ ਸਿਰਾਂ ਦੇ ਮੁੱਲ ਪੈਂਦੇ ਨੇ ਜ਼ਕਰੀਆ ਖਾਨ। ਦੇਖੋ, ਸਿੱਖਾਂ ਦੇ ਸਿਰ ਨੇਜਿਆਂ 'ਤੇ ਟੰਗ ਕੇ ਪੈਸੇ ਲੈਂਦੇ ਨੇ। ਅਤੇ ਆਹ ਆ ਗਏ ਜੀ ਆਪਣੇ ਭਾਈ ਮਤੀ ਦਾਸ ਜੀ, ਜਿਨ੍ਹਾਂ ਨੂੰ ਆਰੇ ਨਾਲ ਚੀਰਿਆ ਗਿਆ ਸੀ ਦਿੱਲੀ ਚਾਂਦਨੀ ਚੌਂਕ ਦੇ ਵਿੱਚ। ਅਤੇ ਆਹ ਮਾਤਾ ਆਪਦੇ ਛੋਟੇ ਛੋਟੇ ਬੱਚਿਆਂ ਦੇ ਜਿਗਰ ਦੇ ਟੁਕੜਿਆਂ ਦੇ ਟੋਟੇ ਕਰਾ ਕੇ ਗਲਾਂ ਦੇ ਵਿੱਚ ਉਹਨਾਂ ਦੇ ਹਾਰ ਪਾਏ ਗਏ, ਨੇਜਿਆਂ 'ਤੇ ਛੋਟੇ ਛੋਟੇ ਬੱਚਿਆਂ ਨੂੰ ਟੰਗਿਆ ਗਿਆ। ਮਤਲਬ ਕਿ ਸਿੱਖਾਂ ਦਾ ਵਜੂਦ ਮਿਟਾਉਣ ਦੀ ਕੋਸ਼ਿਸ਼ ਬਿਲਕੁਲ ਨਹੀਂ ਛੱਡੀ ਗਈ, ਖਤਮ ਕਰਨ ਦੀ ਕੋਸ਼ਿਸ਼ ਸੀ ਸਿੱਖਾਂ ਨੂੰ, ਪਰ ਸਿੱਖ ਹਲੇ ਵੀ ਜਿਉਂਦੇ ਨੇ, ਚੜ੍ਹਦੀ ਕਲਾ 'ਚ ਹਜੇ ਵੀ ਇਹ ਸਿੱਖ ਕੌਮ ਹੈ ਅਤੇ ਰਹੂਗੀ। ਅਤੇ ਛੋਟੇ ਸਾਹਿਬਜ਼ਾਦੇ ਜਿਨ੍ਹਾਂ ਨੂੰ ਸੂਬੇ ਦੀ ਕਚਹਿਰੀ ਦੇ ਵਿੱਚ ਪੇਸ਼ ਕੀਤਾ ਗਿਆ, ਇਹ ਸਾਰੀਆਂ ਮੂਰਤੀਆਂ ਉਸ ਘਟਨਾ ਨੂੰ ਦਰਸਾਉਂਦੀਆਂ ਨੇ। ਇਹ ਦੇਖੋ ਜੀ, ਬਾਬਾ ਜੀ ਦੇ ਜਦੋਂ ਕੰਧ ਕਰਨ ਲੱਗੇ ਸੀ ਤਾਂ ਗੋਡਾ ਆਉਂਦਾ ਸੀ, ਇੱਟ ਨਹੀਂ ਭੰਨੀ, ਬਾਬਾ ਜੀ ਦੇ ਗੋਡੇ 'ਤੇ ਟੇਸੀ ਮਾਰ ਕੇ ਗੋਡਾ ਜ਼ਖਮੀ ਕਰਤਾ ਸੀ। ਅਤੇ ਆਹ ਸਿੱਖਾਂ ਅਤੇ ਮੁਗਲਾਂ ਵਿਚਕਾਰ ਹੋਈਆਂ ਲੜਾਈਆਂ ਦੇ ਦ੍ਰਿਸ਼ ਇੱਥੇ ਦਰਸਾਏ ਹੋਏ ਨੇ, ਜੋ ਜੰਗਾਂ ਹੋਈਆਂ ਮੁਗਲਾਂ ਅਤੇ ਸਿੱਖਾਂ ਦੇ ਵਿਚਕਾਰ। ਅਤੇ ਸੇਵਾ ਦੇ ਪੁੰਜ ਭਾਈ ਘਨੱਈਆ ਜੀ, ਦੇਖੋ ਇੰਨੇ ਮੁਗਲਾਂ ਨੇ ਤਸ਼ੱਦਦ ਕੀਤੇ, ਫਿਰ ਵੀ ਪਾਣੀ ਪਿਲਾਇਆ ਗਿਆ, ਭਾਈ ਘਨੱਈਆ ਜੀ ਦੇ ਵੱਲੋਂ ਸੇਵਾ ਕੀਤੀ ਗਈ ਪਾਣੀ ਦੀ, ਮਸ਼ਕ ਨਾਲ ਪਾਣੀ ਪਿਲਾਉਂਦੇ ਹੋਏ ਭਾਈ ਘਨੱਈਆ ਜੀ। ਦੇਖੋ ਸਿੰਘਾਂ ਨੂੰ ਦੇਗਾਂ ਦੇ ਵਿੱਚ ਉਬਾਲਦੇ ਹੋਏ। ਸਿੱਖਾਂ ਦੀਆਂ ਕੁਰਬਾਨੀਆਂ, ਬਹੁਤ ਕੁਰਬਾਨੀਆਂ ਨਾਲ ਭਰਿਆ ਹੋਇਆ ਇਤਿਹਾਸ ਆ ਸਿੱਖ ਕੌਮ ਦਾ। ਅਤੇ ਆਹ ਦੇਖੋ ਕਿੰਨਾ ਦਰਦਨਾਕ ਮੰਜ਼ਰ ਹੋਊ ਇਹ, ਸਿੰਘਾਂ ਨੂੰ ਬੰਨ੍ਹ ਕੇ ਪੁੱਠੇ ਕਰਕੇ ਉਹਨਾਂ ਦੀ ਖੱਲ ਉਤਾਰੀ ਗਈ। ਠੀਕ ਹੈ ਜੀ। ਅਤੇ ਉਸ ਤੋਂ ਬਾਅਦ ਇੱਥੇ ਹੋਰ ਵੀ ਮੂਰਤੀਆਂ ਬਣੀਆਂ ਹੋਈਆਂ ਨੇ, ਜਿਵੇਂ ਸਾਡੇ ਯੋਧੇ ਹੋਏ ਨੇ, ਫਰੀਡਮ ਫਾਈਟਰ ਹੋਏ ਨੇ ਸਾਡੇ, ਭਗਤ ਸਿੰਘ ਹੋਰਾਂ ਦੀ ਤਸਵੀਰ ਬਣੀ ਹੋਈ ਹੈ ਇੱਥੇ, ਮੂਰਤੀ ਬਣੀ ਹੋਈ ਹੈ ਹੂਬਹੂ ਉਸੇ ਤਰ੍ਹਾਂ ਜਿਵੇਂ ਜੇਲ੍ਹ ਦੇ ਵਿੱਚ ਉਹਨਾਂ ਨੂੰ ਕੈਦ ਕੀਤਾ ਗਿਆ ਸੀਗਾ। ਅਤੇ ਇਹ ਹੈ ਊਧਮ ਸਿੰਘ ਦੀ ਮੂਰਤੀ। ਸਾਨੂੰ ਆਪਣੇ ਬੱਚਿਆਂ ਨੂੰ ਜ਼ਰੂਰ ਇੱਥੇ ਲੈ ਕੇ ਆਉਣਾ ਚਾਹੀਦਾ ਹੈ ਗੁਰਦੁਆਰਾ ਮੈਹਦੇਆਣਾ ਸਾਹਿਬ, ਸਿੱਖ ਇਤਿਹਾਸ ਤੋਂ ਉਹਨਾਂ ਨੂੰ ਜਾਣੂ ਕਰਵਾਉਣਾ ਚਾਹੀਦਾ ਹੈ। ਉਹਨਾਂ ਨੂੰ ਪਤਾ ਲੱਗੇ ਬੱਚਿਆਂ ਨੂੰ ਕਿ ਸਾਨੂੰ ਸਿੱਖੀ ਕਿੰਨੀ ਔਖੀ ਮਿਲੀ ਹੈ। ਅਤੇ ਇਹ ਨੇ ਕਰਤਾਰ ਸਿੰਘ ਸਰਾਭਾ ਜੀ। ਅੱਗੇ ਫੇਰ ਕਿਸੇ ਵੀਡੀਓ ਦੇ ਵਿੱਚ ਤੁਹਾਡੇ ਨਾਲ ਰੂਬਰੂ ਹੋਵਾਂਗੇ। ਸਤਿ ਸ੍ਰੀ ਅਕਾਲ ਜੀ।